ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਮੈਂ ਸੁਣਾ ਰਹੀ ਹਾਂ ਤੇ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਇਹ ਸੋਹਣੀ ਮਹੀਵਾਲ ਦਾ ਹੈ ਤੇ ਅੱਜ ਤੁਸੀਂ ਇਹ ਬਹੁਤ ਪੁਰਾਣਾ ਪੰਜਾਬੀ ਲੋਕ ਗੀਤ ਸੁਣੋ, ਕਿਉਂਕਿ ਦੋ ਦਿਨ ਤੋਂ ਮੇਥੋਂ ਵੀਡੀਓ ਅਪਲੋਡ ਨਹੀਂ ਹੋਈ ਕਿ ਮੈਂ ਠੀਕ ਨਹੀਂ ਸੀ ਤਾਂ ਕਰਕੇ। ਤੇ ਅੱਜ ਹੁਣ ਆਪਾਂ ਤੁਹਾਨੂੰ ਉਦੋਂ ਵੱਡਾ ਪੰਜਾਬੀ ਲੋਕ ਗੀਤ ਸੁਣਾ ਦਿੰਦੇ ਹਾਂ ਤੇ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਰਾਤ ਹਨੇਰੀ ਤੇ ਬਿਜਲੀ ਚਮਕੇ, ਨਣਦ ਨੇ ਕਹਿਰ ਕਮਾਇਆ। ਵੇ ਘੜਿਆ, ਨਣਦ ਨੇ ਕਹਿਰ ਕਮਾਇਆ। ਕੱਚਾ ਤਾਂ ਘੜਾ ਝਾੜੀ ਲਕੋਇਆ, ਪੱਕੇ ਨੂੰ ਤੋੜ ਗਵਾਇਆ। ਵੇ ਘੜਿਆ, ਪੱਕੇ ਨੂੰ ਤੋੜ ਗਵਾਇਆ। ਇੱਕ ਰਾਤ ਹਨੇਰੀ ਤੇ ਲਿਸ਼ਕਣ ਤਾਰੇ, ਕੱਚੇ ਘੜੇ ਤੇ ਮੈਂ ਤਰਦੀ। ਵੇ ਅੜਿਆ, ਕੱਚੇ ਘੜੇ ਤੇ ਮੈਂ ਤਰਦੀ। ਵੇਖੀਂ ਰੱਬਾ ਅੱਜ ਖੈਰ ਕਰੀਂ ਤੂੰ, ਤੇਰੀ ਆਸ ਤੇ ਮੈਂ ਤਰਦੀ। ਵੇ ਅੜਿਆ, ਤੇਰੀ ਆਸ ਤੇ ਮੈਂ ਤਰਦੀ। ਨਦੀਆਂ ਪਾਰ ਮੇਰੇ ਮਾਹੀ ਦਾ ਡੇਰਾ, ਮੈਨੂੰ ਵੀ ਲੈ ਚੱਲ ਨਾਲੇ। ਵੇ ਘੜਿਆ, ਮੈਨੂੰ ਵੀ ਲੈ ਚੱਲ ਨਾਲੇ। ਦੇਖਣ ਨੂੰ ਦੋਵੇਂ ਨੈਣ ਤਰਸਦੇ, ਮੇਲ ਦੇਈਂ ਦਿਲਦਾਰੇ। ਵੇ ਘੜਿਆ, ਮੇਲ ਦੇਈਂ ਦਿਲਦਾਰੇ। ਪਾਣੀ ਦੇ ਵਿੱਚ ਤੂੰ ਡੁੱਬਦਾ ਵੇ ਜਾਵੇਂ, ਦਰਿਆ ਠਾਠਾਂ ਮਾਰੇ।
ਵੇ ਘੜਿਆ ਦਰਿਆ ਠਾਠਾਂ ਮਾਰੇ, ਧੋਖੇਬਾਜ਼ ਨਾ ਕਰੀਏ ਵੇ, ਧੋਖਾ ਨਾ ਕਰੀਏ ਵੇ ਅੜਿਆ, ਖੜ ਕੇ ਅੱਧ ਵਿਚਕਾਰੇ। ਵੇ ਘੜਿਆ ਖੜ ਕੇ ਅੱਧ ਵਿਚਕਾਰੇ। ਬਣ ਕੇ ਸਾਥੀ ਅੱਜ ਮੇਰਾ ਸਾਥ ਨਿਭਾਈਂ, ਰੋ ਰੋ ਕੇ ਸੋਹਣੀ ਪੁਕਾਰੇ। ਵੇ ਘੜਿਆ ਰੋ ਰੋ ਕੇ ਸੋਹਣੀ ਪੁਕਾਰੇ। ਯਾਰ ਮਲਾਈ ਨਾ, ਯਾਰ ਮਲਾਈ ਨਾ ਖੁਰਦਾ ਜਾਵੀਂ, ਆਖਾਂ ਮੈਂ ਅਰਜ਼ ਗੁਜ਼ਾਰੇ। ਵੇ ਘੜਿਆ ਆਖਾਂ ਮੈਂ ਅਰਜ਼ ਗੁਜ਼ਾਰੇ। ਕੀਤੇ ਵਾਅਦੇ ਨੂੰ ਪੂਰਾ ਕਰਾਈਂ, ਮਹੀਂਵਾਲ ਨੂੰ ਮਿਲਾਈਂ। ਵੇ ਘੜਿਆ ਮਹੀਂਵਾਲ ਨੂੰ ਤੂੰ ਮਿਲਾਈਂ। ਇੱਕ ਰਾਤ ਹਨੇਰੀ ਦੂਜੀ ਬਿਜਲੀ ਵੇ ਚਮਕੇ, ਇੱਕ ਦਿਲ ਮੇਰਾ ਪਿਆ ਘਬਰਾਵੇ। ਵੇ ਅੜਿਆ ਵੇ ਘੜਿਆ ਦਿਲ ਮੇਰਾ ਪਿਆ ਘਬਰਾਵੇ। ਕੱਚੇ ਘੜੇ ਦੀ ਮਿੱਟੀ ਪਈ ਖੁਰਦੀ, ਬੇਸਮਝ ਨੂੰ ਸਮਝ ਨਾ ਆਵੇ। ਵੇ ਘੜਿਆ ਬੇਸਮਝ ਨੂੰ ਸਮਝ ਨਾ ਆਈ। ਆ ਗਈ ਸੱਜਣ ਵਾਲੀ ਵੇ ਘੜਿਆ, ਮੈਨੂੰ ਮੈਨੂੰ ਵੀ ਲੈ ਚੱਲ ਨਾਲੇ। ਵੇ ਘੜਿਆ, ਮੈਨੂੰ ਵੀ ਲੈ ਚੱਲ ਨਾਲੇ। ਕੱਚੇ ਘੜੇ ਨੇ ਖੈਰ ਨਾ ਕੀਤੀ, ਡਾਢੇ ਨੇ ਜ਼ੁਲਮ ਕਮਾਇਆ। ਵੇ ਅੜਿਆ, ਡਾਢੇ ਨੇ ਜ਼ੁਲਮ ਕਮਾਇਆ। ਜਿੱਥੇ ਤਾਂ ਸੋਹਣੀ ਡੁੱਬ ਕੇ ਮਰ ਗਈ, ਉੱਥੇ ਮੱਛੀਆਂ ਨੇ ਘੇਰਾ ਪਾਇਆ। ਵੇ ਅੜਿਆ, ਮੱਛੀਆਂ ਨੇ ਘੇਰਾ ਪਾਇਆ। ਹੱਡੀਆਂ ਮੇਰੀਆਂ ਖਾ ਲਿਓ ਮੱਛੀਓ, ਨਾਲੇ ਖਾ ਲਿਓ ਮਾਸਿਆ ਮੇਰਾ। ਨੈਣ ਤਾਂ ਮੇਰੇ ਛੱਡ ਦਿਓ ਅੜਿਓ, ਫਿਰ ਵੇਖਣ ਦੀ ਆਸੇ। ਹੱਡੀਆਂ ਤਾਂ ਮੇਰੀਆਂ ਖਾ ਲਿਓ ਮੱਛੀਓ, ਨਾਲੇ ਖਾ ਲਿਓ ਮਾਸੇ। ਨੈਣ ਤਾਂ ਮੇਰੇ ਛੱਡ ਦਿਓ ਦੋਵੇਂ, ਫਿਰ ਵੇਖਣ ਦੀ ਆਸੇ। ਨੀ ਅੜਿਓ, ਫਿਰ ਮਿਲਣੇ ਦੀ ਆਸੇ। ਰਾਤ ਹਨੇਰੀ ਬੱਦਲ ਚਮਕੇ, ਰਾਤ ਹਨੇਰੀ ਬੱਦਲ ਚਮਕੇ, ਕੱਚੇ ਘੜੇ ਤੇ ਮੈਂ ਤਰਦੀ। ਵੇ ਅੜਿਆ, ਕੱਚੇ ਘੜੇ ਤੇ ਮੈਂ ਤਰਦੀ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਅਤੇ ਜੇ ਤੁਹਾਨੂੰ ਚੰਗਾ ਲੱਗਾ ਤੇ ਲਾਇਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਇਹ ਬਹੁਤ ਲੰਮਾ ਅਤੇ ਪੁਰਾਣਾ ਪੰਜਾਬੀ ਲੋਕ ਗੀਤ ਹੈ ਅਤੇ ਇਕੱਲੇ ਨੂੰ ਗਾਉਂਦਿਆਂ ਗਾਉਂਦਿਆਂ ਕਈ ਵਾਰਾਂ ਦੋ ਜਾਣੇ ਗਾਉਂਦੇ ਹੋਣ ਤਾਂ ਇੱਕ ਦਾ ਸਾਹ ਟੁੱਟਦਾ ਹੈ ਅਤੇ ਦੂਜਾ ਸੁਰ ਲਾ ਲੈਂਦਾ ਹੈ, ਪਰ ਜਦੋਂ ਇਕੱਲਾ ਬੰਦਾ ਗਾਉਂਦਾ ਹੈ, ਉਹਨੇ ਇਕੱਲੇ ਨੇ ਹੀ ਸੁਰ ਲਾਉਣੀ ਹੁੰਦੀ ਹੈ ਅਤੇ ਕਈ ਵਾਰਾਂ ਸਾਹ ਚੜ੍ਹ ਜਾਂਦਾ ਹੈ। ਅਤੇ ਮੈਂ ਤੁਹਾਨੂੰ ਸੁਣਾਤਾ ਅਤੇ ਅੱਗੇ ਹੁਣ ਤੁਸੀਂ ਇਹਨੂੰ ਲਾਈਕ ਸ਼ੇਅਰ ਕਰਨਾ ਤੇ ਨਾਲੇ ਸਿੱਖਣਾ, ਸਿੱਖ ਕੇ ਗਾਇਓ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।